ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ, ਦੋ ਤੋਕੜਾਂ ਗੱਭਣਾਂ ਝੋਟੀਆਂ ਉਹਦੇ, ਦੋ ਸੱਜਰ ਸੂਏ ਆ ਪਸ਼ੂ ਵੀਰ ਦੇ ਕੋਲ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਕਿਰਪਾ ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਵੀਰ ਜੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰੀਏ ਵੀਰ ਜੀ।
ਤੇ ਉਧਰੋਂ ਬੈਠ ਤੋਂ ਕਰ ਲਈਏ।
ਆ ਵੈੜ ਤੋਂ ਕਰਦੇ ਸ਼ਾਹੀ ਹਾਲ ਤੋਂ।
ਲਓ ਭਾਜੀ, ਸ਼ਾਹੀ ਵਾਲ ਆ ਗਈ ਜੀ ਪਹਿਲੇ ਨੰਬਰ ਤੇ। ਤੇ ਦੱਸਿਓ ਵੀਰ ਜੀ ਇਹਦੀ ਡਿਟੇਲ।
ਇਹ ਵੀਰ ਜੀ ਦੂਸਰਾ ਸੂਆ ਸੂਈ ਆ ਤੇ ਬੱਚਾ ਦਾ ਗਿਆ ਮਾਰ, ਮੰਨ ਲਓ ਵੀ ਹੋ ਗਏ, ਮੰਨ ਲਓ ਵੀ ਦਸ ਪੰਦਰਾਂ ਦਿਨ ਹੋਏ ਸੂਈ ਨੂੰ।
ਅੱਛਾ ਜੀ, ਅੱਛਾ ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਭਾਈ, ਪਿਓਰ ਸ਼ਾਹੀ ਵਾਲ ਦੇ ਵਿੱਚ ਆ ਗਈ ਤੇ ਉਧਰ ਠੰਡੀ ਠੰਡੀ ਆ।
ਹਾਂ, ਠੰਡੀ ਠੰਡੀ ਵੀਰ, ਠੰਡੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਠੰਡੀ ਸੀਲ ਆ ਤੇ ਖੋਲੋ ਵੀਰ ਜੀ, ਫਿਰ ਖੋਲ ਕੇ ਵਿਖਾਈਏ।
ਹਾਂ ਲਓ ਵੀਰ ਜੀ,
ਲਓ ਭਾਜੀ, ਫੇਸ ਕੁਆਲਿਟੀ ਲਾਗੇ ਤੋਂ ਕਰ ਸਕਦੇ ਜੀ ਚੈੱਕ ਤੁਸੀਂ, ਤੇ ਥੋੜਾ ਜਿਹਾ ਡਰਦੀ ਆ। ਇਹ ਕਿੰਨਾ ਕੁ ਜੇ ਦੁੱਧ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਐ ਟਾਈਮ ਚੌਦਾਂ ਕਿਲੋ ਲੀਟਰ ਵਾਲਾ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਚੌਦਾਂ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਰੈਡੀ ਆ ਦੁੱਧ। ਕਰੋ ਚੈੱਕ ਫੇਸ ਕੁਆਲਿਟੀ, ਪਿਓਰ ਸ਼ਾਹੀਵਾਲ ਦੇ ਵਿੱਚ ਆ ਗਈ ਆ। ਤੇ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਹਾਂਜੀ ਬਾਈ ਜੀ, ਲਾਗੇ ਤੋਂ ਕਰੋ ਚੈੱਕ ਥਣਾਂ ਦਾ ਸਾਈਜ਼ ਤੇ ਗੈਪ, ਬਹੁਤ ਹੀ ਸ਼ਾਨਦਾਰ ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਹੈਗੇ ਠੰਡੀ ਧੀਰੀ, ਕੋਈ ਗੱਲ ਨਹੀਂ ਵੀਰ ਜੀ। ਆਹ ਵੇਖੋ, ਠੰਡੀ ਆ ਬਿਲਕੁਲ ਠੰਡੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ, ਸੀਲ ਸੂਲ ਬਹੁਤ ਆ। ਠੀਕ ਹੈ ਜੀ, ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਜੀ ਦਾ ਬੱਚਾ ਹੁੰਦਾ ਫਿਰ ਤੇ ਤੁਹਾਨੂੰ ਵੀ ਪਤਾ ਪੰਤਾਲੀ ਹਜ਼ਾਰ ਦੀ, ਤੇ ਸੂਈ ਦੀ ਗਰੰਟੀ ਆਪਾਂ ਦਿੰਦੇ ਵੀਰ ਜੀ, ਮੰਨ ਲਓ ਵੀ ਚੌਦਾਂ ਜਾਂ ਪੰਦਰਾਂ ਦਿਨ ਹੋਏ ਸੂਈ ਨੂੰ, ਤਾਜ਼ੀ ਆ।
ਹਾਂਜੀ ਹਾਂਜੀ, ਹੈਗੀ ਸੀ ਜੀ। ਅੱਛਾ ਠੀਕ ਹੈ, ਠੀਕ ਹੈ ਜੀ।
ਹੁਣ ਚਾਲੀ ਦੀ ਦੇ ਦਈਏ ਵੀਰ ਜੀ?
ਕਰ ਦਈਏ ਜਾਇਜ਼ ਆ,
ਕਰਾ ਲਓ ਜੱਗੇ ਵੀਰ ਜਿੰਨਾ ਕਰਾਉਣਾ ਤਾਂ।
ਦੋ ਛੱਡ ਦਈਏ ਕਿ ਜ਼ਿਆਦੇ?
ਦੋ ਨਾ ਛੱਡੀਏ ਜੱਗੇ ਵੀਰ, ਹਾਂ ਨਾ ਜਿਹੜੀ ਆਪਾਂ ਬੱਤੀ ਹਜ਼ਾਰ ਦੀ ਦੇਈਏ, ਹੋਰ ਹਜ਼ਾਰ ਛੱਡ ਦਾਂਗੇ, ਇਕੱਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਲਓ ਬਾਈ ਜੀ, ਅੱਠ ਹਜ਼ਾਰ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਕੱਤੀ ਹਜ਼ਾਰ ਦੀ ਬਿਲਕੁਲ।
ਹਾਂ, ਦੁੱਧ ਚੌਦਾਂ ਕਿਲੋ ਮੇਰੇ ਮੰਨ ਲਾ ਘਰੋਂ ਚੋ ਕੇ ਲੈ ਜੇ, ਜਿੱਦਾਂ ਮਰਜੀ ਦੋ ਪੰਜ ਤਿੰਨ ਡੰਗ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੌਦਾਂ ਲੀਟਰ ਬਾਈ ਕਹਿੰਦਾ ਕਿ ਮੇਰੇ ਘਰੋਂ ਭਾਵੇਂ ਦੋ ਡੰਗ ਤਿੰਨ ਡੰਗ ਚੋ ਕੇ ਖੜਨ ਬਾਈ।
ਹਾਂਜੀ, ਚੋ ਕੇ ਲੈ ਜੇ ਜਿੱਦਾਂ ਮਰਜੀ।
ਠੀਕ ਹੈ, ਠੀਕ ਹੈ ਜੀ। ਤੇ ਹੈ ਵੀ ਠੰਡੀ ਸੀਲ ਆ।
ਹਾਂਜੀ, ਠੰਡੀ ਠੰਡੀ ਸੀਲ ਆ, ਵੇਖੋ ਕੋਈ ਪਰਵਾਹ ਥੋੜੀ ਆ। ਆਹ ਵੇਖੋ, ਜਿੱਦਾਂ ਮਰਜੀ ਬਹਿ ਜਾ, ਇੱਧਰ ਵੇਖੋ।
ਹਾਂਜੀ ਹਾਂਜੀ, ਕਰੋ ਚੈੱਕ ਬਾਈ ਜੀ, ਸੀਲ ਸਾਲ ਬਹੁਤ ਆ ਤੇ ਇਹੋ ਜਿਹੇ ਪਸ਼ੂ ਦਾ ਵਾਧਾ।
ਹਾਂ, ਮੱਝਾਂ ਵਰਗਾ ਦੁੱਧ ਦੇ ਵਿੱਚ ਜੀ, ਮੱਝਾਂ ਵਰਗਾ ਸਮਝੋ ਮੱਝ ਹੀ ਲੈਣ ਡਏ ਆਪਾਂ ਤੇ।
ਠੀਕ ਹੈ, ਠੀਕ। ਹਾਂਜੀ ਹਾਂਜੀ। ਲਓ ਬਾਈ ਜੀ, ਇਕੱਤੀ ਹਜ਼ਾਰ ਦੇ ਵਿੱਚ ਮੱਝ ਹੀ ਚੱਲ ਜਾਣੀ ਘਰੇ ਆਪ ਤੁਹਾਡੇ।
ਚੌਦਾਂ ਕਿਲੋ ਦੁੱਧ ਆ। ਚੱਲ ਜਾਣੀ, ਚੱਲ ਜਾਣੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਹੂੰ ਇਹ ਲੀਲੀ ਚ ਕ੍ਰੋਸ ਆ ਵੀਰ ਜੀ।
ਅੱਛਾ ਜੀ,
ਹਾਂਜੀ, ਇਹ ਮੰਨ ਲਓ ਵੀ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਆ।
ਅੱਛਾ ਜੀ,
ਹਾਂਜੀ, ਤੇ ਐ ਟਾਈਮ ਥੱਲੇ ਦੁੱਧ ਹੈਗਾ ਜੋ ਛੇ ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਇਹਦੇ ਥੱਲੇ।
ਹਾਂਜੀ ਹਾਂਜੀ, ਮੰਨ ਲਓ ਵੀ ਸਾਢੇ ਮੰਨ ਲਓ ਪੰਜਾਂ ਮਹੀਨੇ ਤੋਂ ਵੱਧ ਹੀ ਆ, ਛਿਆਂ ਦੇ ਲਾਗੇ ਬੰਨੇ ਡਾਕਟਰ ਨੇ ਆਖਿਆ, ਪਰ ਸਾਢੇ ਪੰਜਾਂ ਦੀ ਫੁੱਲ ਗਰੰਟੀ ਆ।
ਤੇ ਸੱਜਣ ਨੇ ਕਿੰਨਾ ਕੁ ਚੋਇਆ ਵੀਰ ਜੀ?
ਸੱਜਣ ਨੇ ਦੁੱਧ ਵੀਰ ਜੀ ਘਰ ਵਾਲਿਆਂ ਦੇ ਵੀ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੈ, ਕੋਈ ਆਪਣੀ ਸਮਝ ਨਾ ਵੇਖ ਕੇ ਜਾ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਖੋਲੋ ਬਾਈ ਫਿਰ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਨੀਲੀ ਦੇ ਵਿੱਚ ਆ ਗਈ ਆ।
ਪੂਰੀ ਵੱਡੀ ਆ ਵੀਰ ਜੀ।
ਕਰੋ ਫੇਸ ਕੁਆਲਿਟੀ ਚੈੱਕ ਤੁਸੀਂ, ਤੇ ਲਾਗੇ ਤੋਂ ਕਰੋ ਚੈੱਕ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ, ਤੇ ਬਹੁਤ ਹੀ ਸ਼ਾਨਦਾਰ ਥਣ ਥੁਣ ਲੱਗਾ ਵਾ। ਤੇ ਸੱਜਰ ਨੇ ਸਤਾਰਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ, ਤੇ ਇਸ ਟਾਈਮ ਜਿਹੜਾ ਛੇ ਲੀਟਰ ਦੱਸਿਆ ਵੀਰ ਜੀ।
ਹਾਂ, ਛੇ ਲੀਟਰ ਵੀਰ ਜੀ।
ਠੀਕ ਆ, ਠੀਕ ਆ। ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾ ਤੇ ਛੇ ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਇਹਦੇ ਕੋਲ। ਤੇ ਇੱਧਰਲੀ ਸਾਈਡ ਤੋਂ ਮਾੜਾ ਜਿਹਾ ਤੁਹਾਨੂੰ ਦਿਖਾਉਂਦੇ ਆਪਾਂ। ਹਾਂਜੀ ਬਾਈ ਜੀ, ਲਾਗੇ ਤੋਂ ਕਰ ਸਕਦੇ ਜੀ ਚੈੱਕ ਕਰੋ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਕਰਾਉਂਦੀ ਤੇ ਸੱਤਰ ਹਜ਼ਾਰ ਆ, ਹੁਣ ਪੈਂਹਠ ਦੀ ਦੇ ਦਿੰਦੇ ਆ।
ਹਾਂਜੀ, ਕਰ ਦਈਏ ਮਾਨਤਾਨ ਥੋੜਾ ਜਿਹਾ ਹੋਰ,
ਕਰਾ ਲਓ ਜੱਗੇ ਵੀਰ ਜਿੰਨੇ ਦਾ ਕਰਾਉਣਾ।
ਦੋ ਹਜ਼ਾਰ ਛੱਡ ਦਈਏ, ਦੋ ਹਜ਼ਾਰ।
ਹਾਂਜੀ, ਇਹ ਜੱਗੇ ਵੀਰ ਆਪਾਂ ਹਾਂ ਨਾ ਜਿਹੜੀ ਦੇ ਦੇਣੀ ਨਾ, ਪੂਰੇ ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੂਰੇ ਸੱਠ ਹਜ਼ਾਰ ਦੀ।
ਹਾਂ, ਪੂਰੇ ਸੱਠ ਹਜ਼ਾਰ ਦੀ ਦੇਵਾਂਗੇ। ਮੰਨ ਲਓ ਵੀ ਜਿਹੜੇ ਵੀਰ ਕੋਲ ਲਈ ਆਉਂਦਾ ਵੀ ਇੱਕ ਲੱਖ ਤੀਹ ਪੈਂਤੀ ਦੀ ਮੈਨੂੰ ਆਪ ਪਈ।
ਹਾਂਜੀ, ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਹਰਿਆਣੇ ਮੰਗਾਈ ਉਹਨਾਂ ਵੀਰ ਹੋਣਾ।
ਲਓ ਬਾਈ, ਸੱਜਰ ਸੂਈ ਇੱਕ ਲੱਖ ਤੀਹ ਹਜ਼ਾਰ ਦੀ ਆਈ ਆ, ਤੇ ਦੁੱਧ ਵੀ ਬਹੁਤ ਚੰਗਾ ਚਵਾਇਆ ਸੱਜਰ ਨੇ, ਸਤਾਰਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ,
ਤੇ ਗਾਂ ਵੀ ਚਲੋ ਆਸਵੰਦ ਆ ਵੀ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਤੇ ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਰੈਡੀ ਆ।
ਹਾਂ, ਗਾਂ ਵੀ ਆਸਮਾਨ ਤੇ ਵੀਰ ਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹ ਜੱਗੇ ਵੀ ਸੂਈ ਆ, ਤਾਜ਼ੀ ਮਹੀਨੇ ਤੋਂ ਅੰਦਰ ਹੀ ਸੂਈ ਆ।
ਅੱਛਾ ਜੀ,
ਐ ਟਾਈਮ ਇਹਦੇ ਥੱਲੇ ਦੁੱਧ ਹੋਊਗਾ ਨੌ ਦਸ ਕਿਲੋ ਵਿਚਕਾਰ।
ਠੀਕ ਹੈ, ਠੀਕ ਹੈ ਜੀ,
ਹਾਂ, ਮਿਲਦੀ ਮੰਨ ਲਓ ਥਾਪੀ ਤੇ ਕੋਈ ਟੀਕਾ ਟੱਕਾ ਨਹੀਂ ਲਾਉਣਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਚੰਗੇ ਕੱਦ ਕਾਠ ਵਾਲੀ ਆ ਗਈ ਆ।
ਚਲੋ
ਤੇ ਬਾਕੀ ਹੁਣ ਤੁਹਾਨੂੰ ਇਹ ਵੀ ਖੋਲ ਕੇ ਵਿਖਾਉਂਦੇ ਆ। ਤੇ ਇਸ ਟਾਈਮ ਜਿਹੜਾ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਇਹਦੇ ਕੋਲ।
ਤਿਆਰ ਤਿਆਰ
ਤੇ ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ ਵੀਰ ਜੀ?
ਮਹੀਨੇ ਤੋਂ ਅੰਦਰ ਹੀ ਆ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ, ਤੇ ਇਸ ਟਾਈਮ ਜਿਹੜਾ ਇਹਦੇ ਕੋਲ ਨੌ ਤੋਂ ਦਸ ਲੀਟਰ ਜਿਹੜਾ ਬਿਲਕੁਲ ਰੈਡੀ ਆ ਦੁੱਧ। ਕਰੋ ਬਾਈ ਜੀ ਚੈੱਕ, ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਇਹਦੇ। ਇਹ ਕਰਾ ਦਿਓ ਲਾਗੇ ਤੋਂ ਚੈੱਕ ਥਣਾਂ ਦਾ ਸਾਈਜ਼ ਤੇ ਗੈਪ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦੇ ਜੱਗੇ ਵੀਰ ਜੇ ਤਾਂ ਬੱਚਾ ਹੁੰਦਾ ਫੇਰ ਤੇ ਤੁਹਾਨੂੰ ਪਤਾ ਵੀ ਸੱਜਰ ਮੱਝ ਫੇਰ ਤੇ ਪਝੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ,
ਹੁਣ ਹਲ ਵੀ ਵੀਰ ਜੀ ਆਪਾਂ ਕੋਈ ਮੁੱਲ ਨਹੀਂ ਕਰਨਾ, ਪੈਂਹਠ ਦੀ ਦੇ ਦਈਏ।
ਕਰ ਦਈਏ ਮਾਨਤਾਨ,
ਕਰਾ ਦਿਓ ਜੱਗੇ ਵੀਰ ਜੀ ਕਰਾਉਣਾ ਤੇ।
ਦੋ ਛੱਡ ਦਈਏ ਚੋਂ ਫਿਰ, ਇਹ ਵੀ ਸੱਠ ਸੱਠ ਦੀ।
ਇਹ ਵੀ ਸੱਠ ਦੀ ਦੇ ਦਾਂਗੇ ਜੱਗੇ ਵੀਰ, ਪੂਰੇ ਸੱਠ ਦੀ ਦੇ ਦਾਂਗੇ।
ਲਓ ਬਾਈ ਜੀ, ਸੱਠ ਹਜ਼ਾਰ ਦੀ ਇਹ ਵੀ ਤੇ ਸੱਠ ਹਜ਼ਾਰ ਦੀ ਦੋ ਨੰਬਰ ਵਾਲੀ ਤੜੀ ਦਿਖਾਈ ਤੁਹਾਨੂੰ।
ਹਾਂਜੀ,
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਤੋਕੜ ਗੱਭਣ ਹੈ, ਇਹ ਵੀ ਮੰਨ ਲਓ ਸਾਢੇ ਪੰਜਾਂ ਮਹੀਨੇ ਚੈੱਕ ਪਾਸ ਆ।
ਅੱਛਾ ਜੀ,
ਐ ਟਾਈਮ ਇਹ ਥੱਲੇ ਦੁੱਧ ਅੱਠ ਤੋਂ ਨੌ ਕਿਲੋ ਤਿਆਰ ਆ।
ਠੀਕ ਹੈ, ਠੀਕ ਹੈ ਜੀ,
ਜਿੱਦਾਂ ਮਰਜ਼ੀ ਦੋ ਤਿੰਨ ਡੰਗ ਮੇਰੇ ਘਰੋਂ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਸੱਜਰ ਨੇ ਫਿਰ ਇਹਨੇ ਚੰਗਾ ਚਵਾਇਆ ਦੁੱਧ।
ਸੱਜਰ ਵੀਰ ਜੀ ਐਰ ਕੀ ਦੂਸਰਾ ਪਹਿਲੇ ਸੂਏ ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ।
ਐਰ ਕੀ ਦੂਸਰਾ ਸੂਆ ਸੂਣਾ ਇਹਨੇ।
ਲਓ ਬਾਈ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਭਰਿਆ ਵਾ, ਤੇ ਇਸ ਟਾਈਮ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਤੇ ਸੱਤ ਅੱਠ ਲੀਟਰ ਦੱਸਿਆ, ਅੱਠ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਇਹਦੇ ਕੋਲ।
ਹਾਂਜੀ ਹਾਂਜੀ, ਹਾਂ, ਐਰ ਕੀ ਦੂ ਚੈੱਕ ਪਾਸ ਆ। ਹਾਂ, ਅੱਠ ਨੌ ਕਿਲੋ ਬਿਲਕੁਲ ਤਿਆਰ ਆ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਬਾਕੀ ਜੰਮੀ ਪਲੀ ਬਹੁਤ ਹੀ ਚੰਗੀ ਆ, ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ, ਕਰੋ ਚੈੱਕ।
ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬਹੁਤ ਚੰਗਾ ਵਾ। ਲਓ ਭਾਜੀ, ਕਰੋ ਚੈੱਕ। ਤੇ ਥਣ ਥੁਣ ਇਹਦੇ ਵੀ ਬਹੁਤ ਚੰਗਾ ਲੱਗਾ ਵਾ। ਤੇ ਇਸ ਟਾਈਮ ਜਿਹੜਾ ਅੱਠ ਤੋਂ ਨੌਂ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ ਤੇ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ ਇਹ ਵੀ। ਕਰੋ ਬਾਈ ਜੀ ਚੈੱਕ ਲਾ ਕੇ ਤੋਂ ਥਣਾਂ ਦਾ ਸਾਈਜ਼ ਤੇ ਗੈਪ। ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਜੱਗੇ ਵੀਰ ਕਰਾਉਣ ਨੂੰ ਜੋ ਮਰਜ਼ੀ ਕਰਾਈ ਜੇ, ਇਹ ਸੱਠ ਦੀ ਦੇ ਦਈਏ,
ਹਾਂਜੀ, ਕਰ ਦਈਏ ਫਿਰ ਜਾਇਜ਼ ਥੋੜਾ ਜਿਹਾ।
ਦੋ ਹੋਰ ਡਾ ਦਾਂਗੇ, ਪੂਰੇ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਦੀ। ਠੀਕ ਹੈ, ਠੀਕ ਹੈ। ਲਓ ਬਾਈ, ਅਠਵੰਜਾ ਹਜ਼ਾਰ ਦੀ ਤੇ ਬਿਲਕੁਲ ਨਿੱਕੇ ਨਿੱਕੇ ਰੇਟ ਆ ਵੀਰ ਦੇ ਤੇ ਪਸ਼ੂ ਵੀਰ ਦੇ ਕੋਲ ਚੰਗੇ ਆ ਸਾਰੇ।
ਲਿਆ
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।
ਟੋਕਰੇ ਕੇ ਬਣਾ ਵੀ ਦੋਗੇ।